Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤੇ ਗਾਇਸ, ਇੱਕ ਗੱਲ ਕਹਾਂ ਮੈਂ ਤੁਹਾਨੂੰ, ਮੈਂ ਦਿਵਾਲੀ ਦੀ ਸਫਾਈਆਂ ਸਟਾਰਟ ਕਰਤੀਆਂ ਤੇ ਮੈਂ ਤੁਹਾਨੂੰ ਆਪਣੇ ਘਰ ਦਾ ਗੰਦ ਦਿਖਾਉਂਦੀ ਹਾਂ ਕਿ ਕਿੰਨਾ ਜ਼ਿਆਦਾ ਗੰਦ ਹੈਗਾ ਘਰ 'ਚ। ਤੇ ਗਾਇਸ, ਤੁਸੀਂ ਮੰਨੋਗੇ ਨਹੀਂ ਕਿ ਮੈਂ ਸਵੇਰ ਦੀ ਲੱਗੀ, 1.5-2 ਘੰਟੇ ਹੋ ਗਏ, ਇਕੱਲੇ ਬੈੱਡ ਸਾਫ਼ ਕਰਕੇ ਹਟੀਆਂ, ਹੁਣੇ ਹੀ ਦਿਖਾਉਂਦੀ ਹਾਂ ਤੁਹਾਨੂੰ। ਦੇਖੋ, ਅਖਬਾਰ ਉਖੂਰ ਸਾਰਾ ਬੈਗ ਕੱਢੇ ਇਹਨਾਂ ਦਾ ਥੱਲੋਂ, ਬੈੱਡ ਦੇ ਥੱਲੋਂ ਬੈਗ ਕੱਢਿਆ ਵਾ।
ਗਾਇਜ਼, ਇੱਕ ਆ ਬੈਗ ਸਾਡਾ ਪੁਰਾਣਾ ਮਿਲ ਗਿਆ ਯਾਰ। ਇਹ ਬੈਗ ਦੀ ਬਹੁਤ ਲੋੜ ਸੀਗੀ, ਹੁਣ ਪਤਾ ਨਹੀਂ ਸੀ ਕਿੱਥੇ ਬੈੱਡ ਦੇ ਅੰਦਰ ਵੜਿਆ ਸੀ। ਦੇਖੋ ਮਿੱਟੀ ਮੁੱਟੀ ਕਿਵੇਂ ਜੰਮੀ ਹੋਈ ਹੈ।
ਹਾਂ, ਬੈੱਡ ਦੇ ਅੰਦਰ ਦੇਖੋ ਇੰਨੀ ਇੰਨੀ ਮਿੱਟੀ ਨਿਕਲੀ ਆ।
ਪਰ ਇਹ ਕਿ ਇਹ ਬੈਗ ਮਿਲ ਗਿਆ ਨਾ ਤੇ ਮੈਨੂੰ ਬੜੀ ਸੰਤੁਸ਼ਟੀ ਆ, ਕਿਉਂਕਿ ਮੇਰਾ ਕੰਮ ਹੈਗਾ ਰੈਪੀਡੋ ਦਾ, ਤੁਹਾਨੂੰ ਪਤਾ ਹੈ ਰੈਪੀਡੋ ਦੇ ਵਿੱਚ ਕਦੀ ਕੁਛ ਲੈ ਜਾਣਾ ਹੁੰਦਾ, ਕਦੀ ਕੁਛ, ਤੇ ਬੈਗ ਦੀ ਲੋੜ ਪੈਂਦੀ ਆ, ਨਹੀਂ ਤਾਂ ਪਾਣੀ ਦੀ ਬੋਤਲ ਵੀ ਇੱਕ ਛੋਟੀ ਝੋਲੀ 'ਚ ਲੈ ਕੇ ਜਾਂਦਾ ਸੀ ਮੈਂ।
ਹਾਂ, ਦੇਖੋ ਥੱਲੇ ਕਿੰਨਾ ਖਿਲਾਰਾ ਪਿਆ ਵਾ। ਆ ਦੇਖੋ, ਅਖਬਾਰ ਉਖੂਰ ਪਏ ਹੋਏ ਆ। ਆ ਸਾਰੇ ਅਖਬਾਰ ਬੈੱਡ ਦੇ ਵਿੱਚੋਂ ਆ ਲਿਫਾਫੇ ਲੁਫਾਫੇ ਨਿਕਲੇ ਆ। ਬੈਗ ਕੱਢਿਆ, ਆ ਇੰਨੀ ਮਿੱਟੀ ਨਿਕਲੀ ਆ। ਦੇਖ ਲਓ, ਸਾਡੇ ਇੱਥੇ ਇੰਨੀ ਮਿੱਟੀ ਨਿਕਲੀ ਆ ਬੈੱਡ ਦੇ ਵਿੱਚੋਂ। ਬੈੱਡ ਦੇ ਗੱਦੇ ਦੇ ਕਵਰ ਵੀ ਧੋਣ ਵਾਲੇ ਆ ਮੇਰੇ। ਆ ਦੇਖੋ, ਟੀਵੀ ਚਲਾ ਕੇ ਬਹਿ ਗਏ ਆ ਕੇ, ਮੈਨੂੰ ਬੋਲੀ ਜਾਂਦੇ ਆ। ਦੇਖੋ, ਡਰੋ ਵੀ 2-3 ਦਿਨ ਪਹਿਲਾਂ ਸਾਫ਼ ਕੀਤਾ ਸੀ, ਹੁਣ ਤਾਂ ਸਾਫ਼ ਹੋ ਗਿਆ। ਕੱਪੜੇ ਕੁਪੜੇ ਸਾਰੇ ਤੈਅ ਲਾ ਕੇ ਰੱਖਤੇ ਆਪਾਂ। ਤੇ ਆਹ ਹੱਥਾਂ ਨੂੰ ਮਿੱਟੀ ਦੇਖੋ ਕਿੰਨੀ ਚਿਮੜੀ ਹੋਈ ਹੈ, ਇੰਨੇ ਹੱਥ ਗੰਦੇ ਹੋ ਗਏ, ਇੰਨੀ ਮਿੱਟੀ ਚਿਮੜ ਗਈ ਹੱਥਾਂ ਨੂੰ। ਬੈੱਡ ਦਾ ਵਿਛਾਣਾ ਵਾ, ਚੱਦਰ ਆ ਪਈ ਹੈ ਚੱਦਰ। ਹੁਣ ਆਪਾਂ ਇਹਨੂੰ ਵਿਛਾ ਦਿੰਨੇ, ਬਾਅਦ ਚ ਗੱਦੇ ਦੇ ਛਾੜ ਧੋਵਾਂਗੇ ਤੇ ਰਜਾਈਆਂ ਦੇ ਛਾੜ ਵੀ ਧੋਣੇ ਆ। ਗਾਇਸ, ਅੱਜ ਹੈਗਾ ਦੂਜਾ ਦਿਨ। ਅੱਜ ਮੈਂ ਦੇਖੋ ਪੱਖੇ ਸਾਫ਼ ਕਰਨ ਲੱਗੀ ਆ। ਦੇਖੋ, ਪੱਖਾ ਨੂੰ ਕੱਪੜਾ ਗਿੱਲਾ ਕਰਕੇ ਲੈ ਕੇ ਜਾਂਦੇ। ਤੇ ਗਾਇਸ, ਘਰ ਦਾ ਹਾਲ ਦੇਖੋ, ਸਫਾਈਆਂ ਸਾਰੀ ਆ, ਡੱਬੇ ਡੁੱਬੇ ਉੱਪਰ ਸਾਰੇ ਜਾਲੇ ਝਾੜੇ ਆ।
ਆ ਲਓ ਜੀ, ਆ ਗੈਸ ਦਾ ਹਾਲ ਦੇਖ ਲਓ।
ਹਾਂ।
ਠੀਕ ਹੈ, ਇਹ ਆ ਲਓ, ਆ ਬਾਲਟੀ ਪਈ ਆ, ਪੀਣ ਵਾਲੀ ਬਾਲਟੀ ਦਾ ਹਾਲ ਇਧਰੋਂ ਦੇਖੋ ਤੇ ਆ ਲਓ ਜੀ।
ਇੰਨਾ ਗੰਦ ਦੇਖੋ ਕਿੰਨਾ ਪਿਆ ਆ। ਡੱਬੇ ਡੁੱਬੇ ਸਾਫ਼ ਸੀਗੇ ਇਹ ਇੱਥੇ ਦੇਖੋ।
ਅਰੇ।
ਬਾਹਰ ਦੇਖੋ ਭਾਂਡੇ ਕਿੰਨੇ।
ਆ ਥੱਲੇ ਦੇਖੋ।
ਹਾਂ।
ਇਹ ਸਾਰਾ ਜੀ ਵਿਚਾਰੀ ਨੇ ਮਿਹਨਤ ਕੀਤੀ ਹੈ।
ਹਾਂ, ਸਵੇਰ ਦੀ ਲੱਗੀ ਹੋਈ ਰੋਟੀ ਰਾਟੀ ਬਣਾ ਕੇ, ਇੰਨਾ ਟਾਈਮ ਲੱਗਦਾ ਦੇਖੋ।
ਕਿੰਨਾ ਟਾਈਮ ਹੋ ਗਿਆ ਲੱਗੀ ਨੂੰ?
ਮੈਨੂੰ ਜਦੋਂ ਡੈਡੀ ਗਏ ਸੀ, ਉਸ ਤੋਂ ਬਾਅਦ ਮੈਂ ਲੱਗ ਗਈ ਸੀ।
8 ਵਜੇ, 8:30 ਵਜੇ, 9 ਵਜੇ?
ਹਾਂ, ਪਹਿਲਾਂ ਪਤਾ ਕੀ ਕੀਤਾ? ਸਾਰੇ ਭਾਂਡੇ ਉਤਾਰੇ, ਸਾਰੇ ਭਾਂਡੇ ਉੱਥੇ ਰੱਖੇ ਸਾਰੇ, ਫਿਰ ਧੋਏ। ਤੇ ਆ ਦੇਖੋ, ਭਾਂਡੇ ਸਾਰੇ ਧੋਤੇ ਆ।
ਆ ਦੇਖੋ ਜੀ, ਚਿੱਟਾ ਕੀ ਹੋ ਗਿਆ? ਹੁਣ ਠੀਕ ਆ।
ਆ ਦੇਖੋ, ਭਾਂਡੇ ਕਿੰਨੇ ਸਾਰੇ ਧੋਏ ਆ। ਡਿੱਬਾ ਡਿੱਬੀ ਆ ਦੇਖੋ, ਸਟੈਂਡ ਭਾਂਡਿਆਂ ਵਾਲਾ ਹੋ ਪਿਆ ਵਾ, ਲਾ ਕੇ ਰੱਖਿਆ।
ਆ ਦੇਖੋ ਜੀ, ਭਾਂਡੇ ਵਾਲਾ ਸਟੈਂਡ ਸਟੂੰਡ ਸਭ ਧੋਇਆ ਹੈ।
ਹੁਣ ਮੈਂ ਇਹ ਹੈ ਕਿ ਪੱਖਾ ਸਾਫ਼ ਕਰਕੇ ਜਾਲੇ ਝਾੜਤੇ, ਹੁਣ ਸਟੈਂਡ ਟੰਗ ਕੇ ਸਾਰੇ ਬਰਤਨ ਜੋੜਦੇ ਨੇ। ਇੰਨੀ ਮਿਹਨਤ ਤੇ ਸੱਚੀ ਦੇਖੋ ਮੇਰਾ ਸਿਰ ਦਾ ਹਾਲ, ਮੇਰਾ ਆਪ ਦਾ ਹਾਲ ਦੇਖੋ, ਕਬਾੜੀ ਬਣ ਗਈ ਆ ਮੈਂ। ਇੰਨਾ ਬੁਰਾ ਹਾਲ।
ਕਹਿੰਦੀ ਕਬਾੜੀ ਬਣ ਗਈ ਐ ਮੈਂ।
ਹੋਰ ਕੀ।
ਤੈਨੂੰ ਮੈਂ ਤਾਂ ਹੀ ਤਾਂ ਫੋਨ ਕਰ ਰਿਹਾ ਸੀ ਕਿ ਤੂੰ ਫੋਨ ਚੱਕਿਆ ਹੀ ਨਹੀਂ ਗਾ।
ਕਿਉਂ ਫੋਨ ਕਿਉਂ ਕਰ ਰਹੇ? ਤੇ ਗਾਇਸ, ਮੇਰਾ ਹੱਥ ਕੰਮ ਵੀ ਨਹੀਂ ਕਰ ਰਿਹਾ, ਫਿਰ ਮੈਂ ਕੰਮ ਕਰ ਰਹੀ ਹਾਂ। ਮੈਂ ਥੱਕ
ਓ ਵਾਹ, ਓਏ ਪੱਖੇ ਦਾ ਫਰ ਟੇਢਾ ਹੋ ਜਾਣਾ ਇੱਧਰ ਦਾ।
ਨਹੀਂ ਹੁੰਦਾ, ਮੈਂ ਕਿਹੜਾ ਜ਼ਿਆਦਾ ਜ਼ੋਰ ਮਾਰੀ ਹੈ।
ਨਹੀਂ, ਤੂੰ ਆ ਰਹੇਗਾ ਪੱਖੇ ਦਾ, ਉਹ ਪੱਖੇ ਦਾ ਫਰ ਦੇਖ ਕਿੱਥੇ ਗਿਆ।
ਸਾਹ ਕਿੱਥੇ।
ਓਏ, ਇਹਨਾਂ ਟੇਢਾ ਕਰ ਦੇਣਾ ਤੂੰ ਤਾਂ ਯਾਰ।
ਮੇਰੀ ਹਾਈਟ ਦੇਖ ਲਓ ਪਹਿਲਾਂ।
ਹਾਈਟ ਨੂੰ ਕੀ ਹੈ, ਛੋਟਾ ਭੀਮ।
ਹਾਂ, ਤੁਸੀਂ ਆਪ ਤਾਂ ਮੰਨਦੇ ਨਹੀਂ।
ਤੇ ਮੈਂ ਤਾਂ ਹੁਣ ਤੇਰੇ ਸਾਹਮਣੇ ਹੋਈ ਹੁਣੀ ਆਇਆ ਵਾਂ।
ਪੱਖੇ ਤਾਂ ਕੰਨ ਘੱਟੋ ਘੱਟ ਸਾਫ਼ ਕਰਦੇ ਆ ਕਰੋ, ਮੇਰੀ ਹਾਈਟ।
ਹਾਈਟ ਵੀ ਛੋਟੀ ਹੈ ਵਿਚਾਰੀ ਦੀ।
ਫਿਰ ਵੀ ਮੈਂ ਦੇਖ ਲਓ ਮਿਹਨਤ ਕਰਦੀ ਆ, ਇਹ ਵੀ ਤਾਂ ਦੇਖੋ।
ਪਰ ਫਿਰ ਵੀ ਸਪੋਰਟ ਨਹੀਂ ਕਰਦਾ ਕੋਈ।
ਫਿਰ ਵੀ ਸਪੋਰਟ ਨਹੀਂ ਕਰਦਾ ਕੋਈ।
ਚਲੋ ਕੋਈ ਗੱਲ ਨਹੀਂ।
ਤੇ ਮੈਂ ਇੱਥੇ ਝਾੜੂ ਮਾਰਨ ਲੱਗਿਆ, ਇੱਥੇ ਕਿੰਨਾ ਗੰਦ ਪਿਆ, ਨਰਕ ਹੀ ਪਿਆ ਪਿਆ ਮੇਰੇ ਘਰ ਦਾ। ਸਾਰਾ ਸਾਫ਼ ਕਰੂੰਗੀ ਚੰਗੀ ਤਰ੍ਹਾਂ ਤਾਂ ਮੈਨੂੰ ਤਸੱਲੀ ਹੋਣੀ ਹੈ। ਆਹ ਦੇਖੋ ਜਾਲੇ, ਜਾਲੇ ਹਲੇ ਵੀ ਇੱਥੇ ਲਵਾਂਗੇ ਪਏ, ਇੰਨਾ ਗੰਦ ਹੈ, ਬੁਰਾ ਹਾਲ ਹੀ ਹੈ। ਮੈਂ ਤਾਂ ਚੰਗੀ ਤਰ੍ਹਾਂ ਸਫਾਈ ਕਰਦਾ, ਕੀ ਪਤਾ ਬਾਅਦ 'ਚ ਟਾਈਮ ਮਿਲੇ ਨਾ ਮਿਲੇ। ਗਾਇਸ, ਹਲੇ ਮੇਰੀ ਸਫਾਈ ਹੋਈ ਨਹੀਂ ਸੀ, ਮੈਂ ਉੱਪਰ ਉੱਪਰ ਹਿੱਸਾ ਸਾਫ਼ ਕੀਤਾ, ਹਲੇ ਸਟੈਂਡ ਲਾਣੀ ਹੈ, ਸਟੈਂਡ ਹਲੇ ਲੱਗੀ ਨਹੀਂ ਹੈਗੀ। ਮੈਨੂੰ ਭੁੱਖ ਲੱਗੀ ਇੰਨੀ, ਮੈਂ ਕਿਹਾ ਫਟਾਫਟ ਰੋਟੀ ਬਣਾ ਲਾ। ਤੇ ਆ ਦੇਖੋ ਰੋਟੀ ਬਣਾਉਣ ਲੱਗੀ ਆ, ਤਾਂ ਖਿਲਾਰਾ ਥੱਲੇ ਉਈਂ ਪਿਆ ਬਸ। ਗੈਸ ਸਾਫ਼ ਕਰਕੇ ਰੋਟੀ ਬਣਾਉਣ ਲੱਗੀ, ਰੋਟੀ ਖਾ ਕੇ ਫਿਰ ਆਰਾਮ ਨਾਲ ਕਰਾਂ, ਫਿਰ ਟੈਨਸ਼ਨ ਨਹੀਂ ਰਹਿਣੀ ਕੋਈ ਭੁੱਖ ਦੀ। ਇੰਨੀ ਭੁੱਖ ਬਹੁਤ ਜ਼ਿਆਦਾ, ਪੈਰ ਵੀ ਦਰਦ ਹੋ ਰਹੇ।
ਕਿੰਨੀ ਕੁ ਭੁੱਖ ਲੱਗੀ ਆ? ਟਾਈਮ ਕਿੰਨਾ ਹੋ ਗਿਆ ਪਤਾ?
ਕਿੰਨਾ?
1 ਵੱਜਣ ਵਾਲਾ।
ਹੈਂ?
ਹਾਂ,
ਹਾਂ, ਮੈਂ 3 ਵਜੇ ਤੱਕ, 3-4 ਵਜੇ ਤੱਕ ਫ੍ਰੀ ਹੋਊਂਗੀ ਫਿਰ ਮੈਂ।
3-4 ਵੱਜ ਜਾਣੇ ਤੈਨੂੰ, ਤੇ ਤਾਂ ਹੀ ਕਹਿੰਦਾ ਵੀ ਰੋਟੀ ਖਾ ਲੈ, ਕਿਉਂਕਿ 11:45 ਤਾਂ ਮੈਂ ਆ ਗਿਆ ਸੀਗਾ।
ਹਾਂ, ਇੰਨਾ
ਬਾਕੀ ਚਲੋ ਗਾਈਜ਼, ਰੋਟੀ ਰੂਟੀ ਖਾ ਲਈਏ ਤੇ ਉਸ ਤੋਂ ਬਾਅਦ ਦਿਖਾਵਾਂਗੇ। ਬਾਕੀ ਆਹੀ ਇਹਦਾ ਕੰਮ ਉਦਾਂ ਹੀ ਵਿੱਚ ਪਿਆ ਵਾ ਜੇ, ਤੇ ਭੁੱਖ ਲੱਗੀ ਹੋਈ ਸੀ ਪਹਿਲਾਂ, ਮੈਂ ਤਾਂ ਹੀ ਕਿਹਾ, ਮੈਂ ਕਿਹਾ ਪਹਿਲਾਂ ਰੋਟੀ ਖਾ ਲੈ, ਫਿਰ ਆਪਣਾ ਆਰਾਮ ਨਾਲ ਕਰ ਜੋ ਕਰਨਾ ਵਾ।
ਇਸ ਰੋਟੀ ਖਾ ਕੇ ਫਿਰ ਲੱਗ ਗਈ। ਆ ਦੇਖੋ ਹਲੇ ਵੀ ਮੈਂ ਨਿਬੜਿਆ ਨਹੀਂ, ਇੰਨਾ ਟਾਈਮ ਹੋ ਗਿਆ ਵਾ। ਬਤਾਓ, ਮੈਂ ਥੱਕ ਇੰਨੀ ਗਈ ਨਾ, ਮੈਨੂੰ ਪਤਾ ਲੱਗ ਰਿਹਾ ਕਿਉਂ ਮੈਂ ਇਕੱਲੇ ਕਰੇ, ਕੋਈ ਕਰਾਉਣ ਵਾਲਾ ਨਹੀਂ ਹੈ ਨਾ ਮੇਰੇ ਨਾਲ। ਕਰਾਉਣ ਵਾਲਾ ਫਿਰ ਤਾਂ ਗੱਲ ਵੱਖਰੀ ਆ, ਇਕੱਲੇ।
ਕੱਲੀ ਕੱਲੀ ਨੂੰ ਫਿਰ ਔਖਾ ਹੋ ਜਾਂਦਾ ਵਿਚਾਰੀ ਕੀ ਕਰੇ। ਚਲੋ ਲੱਗੀ ਆ ਹੌਲੀ ਹੌਲੀ।
ਹਾਂ ਹਾਂ, ਦੇਖੋ ਇਹੋ ਜਿਹੇ ਬੰਦੇ ਬੰਦੇ ਵੀ ਨਹੀਂ ਲੱਗਦੇ ਨਾਲ, ਟੀਵੀ ਦੇਖੀ ਜਾਂਦੇ
ਹੁਣ ਮੈਂ ਕਿੱਥੇ ਲੱਗਾ?
ਆ। ਰਾਤ ਨੂੰ ਫਿਰ ਕਹਿਣਗੇ ਰੋਟੀ ਬਣਾ ਕੇ ਦਿਓ। ਇਹ ਬਸ ਕਹਿੰਦੇ ਆ ਨਾ, ਬੰਦੇ ਕਦੇ ਜਨਾਨੀ ਦਾ ਦੁੱਖ ਨਹੀਂ ਸਮਝ ਸਕਦੇ।
ਹਾਂ, ਚਲੋ ਕੋਈ ਗੱਲ ਨਹੀਂ, ਚੱਲ।
ਮੈਂ ਵੀ ਫਿਰ ਇਹੀ ਕਰਾਂਗੀ। ਮੈਂ ਸਵੇਰ ਦੀ ਲੱਗੀ, ਮੇਰੀ ਤਬੀਅਤ ਵੀ ਠੀਕ ਨਹੀਂ ਹੈ, ਇਹਨਾਂ ਨੂੰ ਪਤਾ ਹੈ। ਫਿਰ ਵੀ ਘਰ ਦੀ ਇਸ ਕਮਰੇ ਦੀ ਮੈਂ ਸਫਾਈ ਕਰਤੀ ਆ। ਦੇਖੋ ਸਾਰੇ ਡੱਬੇ ਡੱਬੇ ਇੱਥੇ ਸੈੱਟ ਕਰਤੇ ਆ। ਆਹ ਦੇਖੋ ਉੱਪਰ ਵੀ ਸਾਰਾ ਸਾਫ਼ ਕਰਤਾ ਵਾ ਤੇ ਆ ਸਟੈਂਡ ਲਾਤਾ, ਭਾਂਡੇ ਭੁੰਡੇ ਧੋ ਕੇ ਤੇ ਆ ਗੈਸ ਗੂਸ ਵੀ ਸਾਫ਼ ਕਰਤਾ ਚੰਗੀ ਤਰ੍ਹਾਂ। ਇਸ ਕਮਰੇ ਦੀ ਤਾਂ ਸਾਰੀ ਸਫਾਈ ਹੋ ਚੁੱਕੀ ਹੈ, ਪਰ ਇਹ ਕਮਰੇ ਦਾ ਕੋਈ ਫਾਇਦਾ ਤਾਂ ਹੈ ਨਹੀਂ ਕਿਉਂਕਿ ਇੱਥੇ ਪੈਂਟ ਉਤਰਦਾ, ਸਭ ਕੁਝ ਉਤਰਦਾ। ਫਿਰ ਵੀ ਮੈਂ ਚੰਗੀ ਤਰ੍ਹਾਂ ਝਾੜੂ ਮਾਰਤਾ ਦੀਵਾਰਾਂ ਦੇ ਉੱਪਰ, ਕਿਉਂਕਿ ਜਿੰਨਾ ਪੈਂਟ ਐਕਸਟਰਾ ਸੀਗਾ ਉਹ ਸਾਰਾ ਉਤਰ ਜੂਗਾ। ਤੇ ਗਾਇਸ, ਮੈਂ ਫ੍ਰੀ ਹੋਈ ਸੀ 3:15 ਵਜੇ। ਮੈਂ ਥੱਕ ਇੰਨੀ ਗਈ ਸੀ ਬਹੁਤ ਜ਼ਿਆਦਾ, ਹਾਲੇ ਮੇਰਾ ਸਰੀਰ ਥੱਕਿਆ ਹੋਇਆ। ਅੱਜ ਜਲਦੀ ਰੋਟੀ ਬਣਾ ਕੇ ਖਵਾ ਕੇ ਮੈਂ ਜਲਦੀ ਸੋ ਜਾਣਾ। ਇੰਨੀ ਥਕਾਵਟ ਫੀਲ ਹੋ ਰਹੀ ਹੈ ਬਹੁਤ ਜ਼ਿਆਦਾ। ਸਟੈਂਡ ਸਾਫ਼ ਲੱਗੇ, ਭਾਂਡੇ ਚਮਕ ਰਹੇ ਆ ਪੂਰੇ। ਤੇ ਗਾਇਸ ਆ ਇੱਥੇ ਆ ਦੇਖੋ, ਆ ਡੱਬੇ ਡੁੱਬੇ ਚੰਗੀ ਤਰ੍ਹਾਂ ਸੈੱਟ ਕਰਕੇ ਰੱਖਤੇ ਆਪਾਂ। ਆ ਅਖਬਾਰ ਚੇਂਜ ਕੀਤਾ ਸੀ। ਆ ਦੇਖੋ ਇੱਥੇ ਵੀ ਸਾਫ਼ ਕੀਤਾ ਸਾਰਾ।
ਅੱਜ ਹੈਗਾ ਦੂਜਾ ਦਿਨ ਸਫਾਈ ਦਾ। ਅੱਜ ਮੈਂ ਥੱਕ ਗਈ ਸੀ ਕਿਉਂਕਿ ਕੱਲ ਮੈਂ ਸਫਾਈ ਕਰ ਲਈ ਆ ਸਾਰੀ। ਅੱਜ ਦੂਜਾ ਦਿਨ ਹੈਗਾ, ਸਫਾਈ ਸਫਾਈ ਹੋ ਗਈ ਸਾਰੀ, ਮੈਂ ਫ੍ਰੀ ਹੋ ਗਈ। ਸ਼ਾਮ ਦੇ 4 ਵਜ ਰਹੇ ਆ ਤੇ ਅੱਜ ਮੈਂ ਸਾਰਾ ਦਿਨ ਸੁੱਤੀ, ਸਵੇਰੇ ਜਲਦੀ ਕੰਮ ਕਰਕੇ ਸਾਰਾ ਦਿਨ ਸੁੱਤੀ। ਇੰਨੀ ਥੱਕ ਗਈ ਸੀ ਨਾ ਮੈਂ, ਬਹੁਤ ਜ਼ਿਆਦਾ ਥੱਕ ਗਈ ਸੀ। ਤੇ ਸ਼ਾਮ ਨੂੰ ਉੱਠ ਕੇ ਸਾਰੀ ਚਾਹ ਬਣਾ ਰਹੀ ਹਾਂ, ਡੈਡੀ ਆ ਗਏ ਕੰਮ ਤੋਂ ਤੇ ਚਾਹ ਚੂਹ ਬਣਾ ਕੇ ਪੀਵਾਂਗੇ। ਤੇ ਦੇਖਾਂ ਚਾਹ ਬਣਦੀ ਪਈ ਆ ਤੇ ਆ ਪਏ ਸਾਡੇ ਗਲਾਸ ਗਲੂਸ। ਆਹ ਦੇਖੋ ਬਿਸਕਟਾਂ ਦਾ ਡੱਬਾ, ਇਹਦੇ ਵਿੱਚ ਮੱਠੀਆਂ ਨੇ। ਡੈਡੀ ਅਸੀਂ ਖਾਂਦੇ, ਡੈਡੀ ਨਹੀਂ ਖਾਂਦੇ ਮੱਠੀਆਂ। ਤੇ ਗਾਇਸ ਹਾਲੇ ਫਰਿੱਜ ਸਾਫ਼ ਕਰਨਾ ਵਾ ਤੇ ਫਰਿੱਜ ਹਾਲੇ ਸਾਫ਼ ਹੋਇਆ ਨਹੀਂ, ਗੰਦਾ ਪਿਆ ਵਾ, ਦੇਖੋ ਕਿੰਨਾ। ਇੱਕ ਵਾਰੀ ਫਰਿੱਜ ਚੰਗੀ ਤਰ੍ਹਾਂ ਸਾਫ਼ ਕਰਕੇ ਫਿਰ ਮੇਰੀ ਸਫਾਈ ਕੰਪਲੀਟ ਹੋ ਜਾਊਗੀ। ਆ ਦੇਖੋ ਕਿੰਨਾ ਗੰਦਾ ਪਿਆ। ਜਦੋਂ ਮੇਰਾ ਫਰਿੱਜ ਸਾਫ਼ ਹੋ ਜਾਏ ਫਿਰ ਮੇਰੀ ਸਫਾਈ ਕੰਪਲੀਟ ਹੋ ਜਾਊ। ਫਿਰ ਕੀ ਕੱਪੜੇ ਧੋਣ ਵਾਲੇ ਆ, ਬਾਕੀ ਤਾਂ ਮੇਰੇ ਧੋਤੇ ਹੋਏ ਪਏ ਆ, ਇੱਕ ਦੋ ਜੋੜੇ ਹੋਏਗੇ, ਉਹ ਮੈਂ ਪਾਣੀ ਵਿੱਚੋਂ ਸਰਫ ਵਿੱਚੋਂ ਕੱਢ ਕੇ ਸੁੱਕਣੇ ਪਾ ਦੂੰਗੀ ਤਾਂ ਕਿ ਆਉਣ ਵਾਲੇ ਟਾਈਮ ਦੇ ਕਿ ਮਤਲਬ ਠੰਡ ਰੁਕ ਜਾਏ ਸਾਡੀ। ਦੀਵਾਲੀ ਤੋਂ ਬਾਅਦ ਦੋ ਚਾਰ ਕੱਪੜੇ ਪਏ ਆ, ਉਹ ਧੋਊਂਗੀ ਮੈਂ ਆਪਣੇ, ਔਰ ਬਸ ਬਾਕੀ ਕੰਮ ਹੋ ਗਿਆ ਮੇਰਾ ਸਾਰਾ। ਕਿਹਨੇ ਕਿਹਨੇ ਆਪਣੇ ਘਰ ਦੀਵਾਲੀ ਦੀ ਸਫਾਈਆਂ ਕਰ ਲਈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਹਾਂ ਸਾਡੇ ਘਰੇ ਹੋ ਗਈਆਂ ਜੋਤੀ ਦੀਦੀ ਦੀਵਾਲੀ ਦੀ ਸਫਾਈਆਂ। ਤੇ ਇੱਕ ਗੱਲ ਕਹਾਂ ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀ ਲੱਖ ਲੱਖ ਮੁਬਾਰਕਾਂ। ਆਹ ਦੇਖੋ ਬਲਬ ਦਾ ਚਾਨਣਾ ਕਿੰਨਾ ਪੈਂਦਾ ਵਾ। ਦੀਵਾਲੀ ਤੁਹਾਨੂੰ ਲੱਖ ਲੱਖ ਮੁਬਾਰਕਾਂ। ਤੇ ਗਾਇਸ ਇੱਕ ਗੱਲ ਕਹਾਂ, ਰੱਬ ਕਰੇ ਸਾਰਿਆਂ ਦੀ ਜ਼ਿੰਦਗੀ ਅੱਛੀ ਰਵੇ, ਖੁਸ਼ਹਾਲੀ ਆਵੇ, ਸਭ ਕੁਝ ਵਧੀਆ ਵਧੀਆ ਹੋਵੇ। ਤੇ ਦੀਵਾਲੀਆਂ ਦੀ ਵਧਾਈਆਂ ਮੈਨੂੰ ਵੀ ਕਮੈਂਟਾਂ ਵਿੱਚ ਦੇ ਦਿਆ ਕਰੋ, ਦੇ ਰਹਿੰਦੇ ਹੋ, ਕਮੈਂਟ ਕਰ ਦਿਆ ਕਰੋ, ਹੈਪੀ ਦੀਵਾਲੀ ਦੀ ਵਧਾਈਆਂ ਦੇ ਦਿਓ, ਠੀਕ ਆ। ਆਪਾਂ ਜਾ ਰਹੇ ਚਾਹ ਪੀਣ, ਲਾਈਟ ਮੈਂ ਬੰਦ ਕਰਤੀ ਆ। ਤੇ ਗਾਇਸ ਟੀ ਬ੍ਰੇਕ ਲੈ ਲੈਂਦੇ ਆ। ਤੇ ਆ ਦੇਖੋ ਸਾਡੀ ਚਾਹ, ਚੱਲਦੇ ਹਾਂ ਚਾਹ ਪੀਣੇ, ਤਾਂ ਤੁਸੀਂ ਸਾਰੇ ਚਾਹ ਪੀ ਲਓ। ਚਾਹ ਚੂ ਆਪਾਂ ਪੀ ਲਈ, ਚਾਹ ਚੂ ਪੀ ਕੇ ਹੋ ਗਏ ਫ੍ਰੀ। ਹੁਣ ਆਪਾਂ ਅੱਜ ਸਬਜ਼ੀ ਸੁਬਜ਼ੀ ਕੁਛ ਨਹੀਂ ਬਣਾਈ, ਦਹੀਂ ਨਾਲ ਰੋਟੀ ਖਾਵਾਂਗੇ। ਥੋੜੀ ਜਿਹੀ ਸਬਜ਼ੀ ਪਈ ਆ, ਉਹਦਾ ਦੇਖ ਲਾਂਗੇ ਕੀ ਕਰਨਾ ਕੀ ਨਹੀਂ ਕਰਨਾ। ਤੇ ਗਾਇਸ ਇੱਕ ਗੱਲ ਕਹਾਂ ਤੁਹਾਨੂੰ, ਮੇਰੀ ਤਬੀਅਤ ਇੰਨੀ ਖਰਾਬ ਸੀ, ਮੈਨੂੰ ਲੱਗਦਾ ਮੈਂ ਪਤਲੀ ਹੋ ਗਈ ਹਾਂ। ਫੇਸ ਥੋੜਾ ਭਾਰੀ ਹੋ ਗਿਆ ਪਰ ਉੱਦਾਂ ਮੈਂ ਪਤਲੀ ਹੋ ਗਈ ਹਾਂ। ਅਸੀਂ ਖਾ ਰਹੇ ਹਾਂ ਗੋਲ ਗੱਪੇ। ਆਹ ਦੇਖੋ ਗੋਲ ਗੱਪੇ ਮੈਂ ਖਾ ਰਹੀ ਹਾਂ। ਤੇ ਤੁਸੀਂ ਕੀ ਖਾ ਰਹੇ ਹੋ? ਹੈਂ
ਕਾਲੀ ਆਈ ਹੈ।
ਖਾ ਰਹੇ ਹੋ?
ਸੂਪ।
ਸੂਪ ਪੀ ਰਹੇ ਹੈ ਦੇਖੋ।
ਸੂਪ ਪੀ ਰਿਹਾ, ਅੱਜ ਕਰਾਰਾ ਖਾਣ ਨੂੰ ਬਹੁਤ ਜੀ ਕਰ ਰਿਹਾ, ਮੈਂ ਕਿਹਾ ਚਲ ਥੋੜਾ ਸੂਪ ਪੀ ਲਵਾਂ।
ਹਾਂ, ਖਾ ਰਹੀ ਹਾਂ ਗੋਲ ਗੱਪੇ ਨਾਲ ਗੋਲ ਗੱਪਿਆਂ ਦਾ ਪਾਣੀ। ਆ ਦੇਖੋ, ਕਿਉਂਕਿ ਗਾਇਸ ਮੈਂ ਸੂਪ ਸਭ ਬੰਦ ਕਰਤਾ, ਸਭ ਕੁਝ ਬੰਦ ਕਰਤਾ। ਮੈਂ ਸੰਤ ਬਣ ਗਈ ਹਾਂ, ਸੰਤ, ਇੰਨੀ ਜ਼ਿਆਦਾ ਸੰਤ ਬਣ ਗਈ। ਦੇਖ ਲਓ ਗੋਲਗੱਪੇ, ਗੋਲਗੱਪੇ ਦੀ ਜਗ੍ਹਾ, ਉਹ ਸੂਪ ਦੀ ਜਗ੍ਹਾ ਮੈਂ ਗੋਲਗੱਪੇ ਮਤਲਬ ਖਾ ਰਹੀ ਹਾਂ, ਗੋਲਗੱਪਿਆਂ ਦਾ ਪਾਣੀ ਪੀ ਰਹੀ ਹਾਂ ਸੂਪ ਦੀ ਜਗ੍ਹਾ।
ਆ ਦੇਖੀ ਤੂੰ ਵਲੌਗ ਬਣਾ ਰਹੀ ਹੈ, ਤੇ ਵਲੌਗ ਏਦਾਂ ਬਣਾ
ਦੇਖ ਲਓ ਡੈਡੀ ਨੂੰ ਵੀ ਗੋਲਗੱਪੇ ਲਿਆ ਕੇ ਦਿੱਤੇ ਆ ਅਸੀਂ। ਗਾਇਸ ਅੱਜ ਦਾ ਬਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ, ਮਿਲਦੇ ਹਾਂ ਕਿਸੇ ਨੈਕਸਟ ਬਲੌਗ ਤੇ। ਤਦ ਤੱਕ ਲਈ ਬਾਏ ਬਾਏ। ਪਲੀਜ਼ ਮੇਰੇ ਬਲੌਗ ਨੂੰ ਸਪੋਰਟ ਕਰਿਆ ਕਰੋ, like, comment, share, channel subscribe ਕਰਿਆ ਕਰੋ ਯਾਰ।